ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਤੋ ਪ੍ਰੇਮ ਖੇਲਨ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨਾ ਕੀਜੈ ਅੱਜ ਸਮੁੱਚਾ ਖਾਲਸਾ ਪੰਥ ਗੁਰੂ ਨਾਨਕ ਨਾਮ ਲੇਵਾ ਸਿੱਖ ਜੂਨ 1984 ਦੇ ਵਿੱਚ ਜੋ ਉਸ ਵੇਲੇ ਦੀ ਕਾਂਗਰਸੀ ਭਾਰਤੀ ਹਕੂਮਤ ਨੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਆਪਣੀ ਫੌਜਦਾਰ ਦੁਆਰਾ ਤੋਪਾਂ ਟੰਕਾ ਨਾਲ ਔਰ ਸਿੱਖਾਂ ਦੇ ਸਰਬੋੱਚ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜਿਹਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਦੋਂ ਉਹ ਨੁਸ਼ੀਂਦੀਪੁਰ ਵੀ ਉਹ ਮਨਾਉਣਾ ਹੀ ਸੰਗਤ ਬੱਚੇ ਸਾਡੇ ਛੋਟੇ ਛੋਟੇ ਬੀਬੀਆਂ ਸ਼ਹੀਦ ਹੋਈਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹਢੀਰੀ ਕੀਤਾ ਗਿਆ ਅੱਜ ਉਸ ਕੱਲੂ ਘਾਰੇ ਦੀ ਅਸੀਂ 41ਵਾਂ ਵਰਾ ਜਿਹੜਾ ਉਹ ਯਾਦ ਕਰ ਰਹੇ ਹਾਂ ਸਿੱਖ ਚੇਤਿਆਂ ਦੇ ਵਿੱਚ ਇਹਨੂੰ ਕੱਲੂ ਘਾਰਾ ਕਿਹਾ ਜਾਂਦਾ ਕੱਲੂ ਘਾਰੇ ਦਾ ਮਤਲਬ ਹੁੰਦਾ ਸਰਬਨਾਸ਼ ਜਦੋਂ ਕਿਸੇ ਕੌਮ ਨੂੰ ਸਰਬਨਾਸ਼ ਕਰਨ ਦੀ ਕੋਈ ਸਾਜ਼ਿਸ਼ ਹੋਵੇ ਉਹਨੂੰ ਸਿੱਖ ਰਵੈਤਾਂ ਦੇ ਵਿੱਚ ਕੱਲੂ ਘਾਰੇ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਇਹਨਾਂ ਦਿਨਾਂ ਨੂੰ ਰਹਿਂਦੀ ਦੁਨੀਆ ਤੱਕ ਸਿੱਖ ਕਦੀ ਭੁੱਲ ਨਹੀਂ ਸਕਦੇ ਸਿੱਖ ਚੇਤਿਆਂ ਦੇ ਵਿੱਚ ਇਹ ਦਿਨ ਸਦਾ ਰਹਿਣਗੇ ਤੇ ਨਾਲ ਹੀ ਉਸ ਵੇਲੇ ਲੱਖਾਂ ਦੀ ਫੌਜ ਦੇ ਨਾਲ 20ਵੀਂ ਸਦੀ ਦੇ ਮਹਾਨ ਸਿੱਖ ਅਮਰ ਸ਼ਹੀਦ ਕੌਮੀ ਯੋਧੇ ਦਮਦਮੇ ਟਕਸਾਲ ਦੇ 14ਵੀਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਰਨੈਲ ਸੁਖ ਸਿੰਘ ਜੀ ਭਾਈ ਅਮਰੀਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਅਤੇ ਹੋਰ ਬਿਆਨਤ ਸਿੰਘ ਲੜਦਿਆਂ ਹੋਇਆਂ ਸ਼ਹਾਦਤ ਪਾ ਗਏ ਉਹਨਾਂ ਨੇ ਗੁਰੂ ਦੇ ਉਹਨਾਂ ਬਚਨਾਂ ਨੂੰ ਸੱਚ ਕਰਕੇ ਦਿਖਾਇਆ ਮੋਹੇ ਮਰਨੇ ਕਾ ਚਾਉ ਹੈ ਮਰੂੰ ਤਾ ਹਰ ਕੈ ਦਵਾਰ ਉਹਨਾਂ ਨੇ ਇਹਨਾਂ ਗੁਰੂ ਬਚਨਾਂ ਦੀ ਵੀ ਕਮਾਈ ਕੀਤੀ ਸੂਰਾ ਸੋ ਪਹਿਚਾਨੀ ਹੈ ਜੋ ਲਰੈ ਦੀਨ ਕਾ ਹੇਤ ਉਰਜਾ ਪੁਰਜਾ ਕਟ ਮਰੇ ਕਬ ਹੂ ਨਾ ਛੱਡੈ ਖੇਤ ਅੱਜ 41 ਵਰੇ ਹੋ ਗਏ ਨੇ ਉਹਦੇ ਤੋਂ ਬਾਅਦ ਨਵੰਬਰ ਦੇ ਵਿੱਚ ਵੀ ਸਿੱਖਾਂ ਦਾ ਜੈਨੋਸਾਈਡ ਇਸ ਧਰਤੀ ਦੇ ਉੱਤੇ ਹੋਇਆ ਪਰ ਨਿਆਂ ਤੇ ਇਨਸਾਫ ਸਿੱਖਾਂ ਨੂੰ ਨਹੀਂ ਮਿਲਿਆ ਵਾ ਅੱਜ ਵੀ ਮੈਂ ਮਾਤਾ ਗੁਰਜੀਤ ਕੌਰ ਨੂੰ ਪਰਸੋਂ ਮਿਲਿਆ ਜਿਹਦੇ ਚਾਰ ਪੁੱਤ ਸ਼ਹੀਦ ਹੋਏ ਪਤੀ ਸ਼ਹੀਦ ਹੋਇਆ ਔਰ ਜਿਹਦੀ ਧੀ ਇੱਕ ਸ਼ਹੀਦ ਹੋਈ ਦੁਨੀਆ ਦੇ ਵਿੱਚ ਐਹੋ ਜੇ ਵਰਤਾਰੇ ਤੁਹਾਨੂੰ ਬਹੁਤ ਘੱਟ ਵੇਖਣ ਨੂੰ ਮਿਲਣਗੇ ਜਦੋਂ ਘਰ ਦੇ ਜਿਹੜੇ ਸੱਤ ਜੀ ਹੋਣ ਉਹਦੇ ਵਿੱਚੋਂ 6 ਜੀ ਚਲੇ ਜਾਣ ਪਰ ਮਾਤਾ ਕਲੀ ਰਹਿਦੇ ਤੇ ਉਹ ਪਰ ਮਾਤਾ ਅੱਜ ਵੀ ਇੱਥੇ ਦਰਬਾਰ ਸਾਹਿਬ ਪ੍ਰਕਰਮਾ ਸੇਵਾ ਕਰਦੀ ਬੜੀ ਚੜ੍ਹਦੀ ਕਲਾ ਵਾਲੀ ਹੈ। ਗੁਰੂ ਪਾਤਸ਼ਾਹ ਨੇ ਸਿੱਖਾਂ ਨੂੰ ਅੰਦਰੋਂ ਬੜੇ ਸਿੱਧਕ ਵਾਲੇ ਬਣਾਇਆ ਬੜੀ ਦ੍ਰਿੜਤਾ ਵਾਲੇ ਬਣਾਇਆ ਔਰ ਸਿੱਖ ਹਮੇਸ਼ਾ ਆਪਣੇ ਗੁਰੂ ਦੇ ਉੱਤੇ ਭਰੋਸਾ ਕਰਦੇ ਆ ਗੁਰੂ ਦੇ ਉੱਤੇ ਭਰੋਸਾ ਕਰਦੇ ਰਹਿਣਗੇ। ਮੈਂ ਜਿੱਥੇ ਉਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਜਿਹੜੇ ਉਦੋਂ ਸ਼ਹੀਦ ਹੋ ਗਏ ਤੇ ਨਾਲ ਹੀ ਮੈਂ ਕੌਮ ਨੂੰ ਅਪੀਲ ਕਰਦਾ ਅੱਜ ਸਮਾਂ ਵਾ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਈ ਅੱਜ ਇਕੱਠੇ ਹੋਣ ਦੀ ਲੋੜ ਆ ਗੁਰਮੁਖ ਬੈਸੋ ਸਫਾ ਪਛਾਈ ਦਾ ਜਿਹੜਾ ਸਿਧਾਂਤ ਆ ਅਸੀਂ ਗੁਰਮੁਖਾਂ ਵਾਂਗ ਬਈਏ ਸੰਵਾਦ ਕਰੀਏ ਕਿਉਂਕਿ ਕੌਮ ਦੇ ਸਾਹਮਣੇ ਅੱਜ ਚੁਣੌਤੀਆਂ ਬਹੁਤ ਵੱਡੀਆਂ ਚੁਣੌਤੀਆਂ ਨੇ ਸਾਡਾ ਮੂੰਹ ਟੱਡਿਆ ਆ ਬੰਦੀ ਸਿੰਘਾਂ ਦੀ ਗੱਲ ਹੋਵੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜਵਾਨਾ ਦੇ ਮਸਲੇ ਦੀ ਗੱਲ ਹੋਵੇ ਕੌਮ ਪਿਛਲੇ ਲੰਬੇ ਸਮੇਂ ਤੋਂ ਲੜਾਈ ਲੜ ਰਹੀ ਆ ਪਰ ਜਿੰਨਾ ਚਿਰ ਤੱਕ ਅਸੀਂ ਇੱਕ ਮੁੱਠ ਹੋ ਕੇ ਖਾਲਸਾ ਹੀ ਝੰਡੇ ਦੇ ਹੇਠਾਂ ਲੜਾਈ ਨਹੀਂ ਲੜਾਂਗੇ ਉਹਨਾਂ ਚਿਰ ਤੱਕ ਸਾਡੀਆਂ ਕੋਸ਼ਿਸ਼ਾਂ ਨੂੰ ਬਹੁਤਾ ਬੂਰ ਨਹੀਂ ਪੈਣਾ ਮੈਂ ਉੱਥੇ ਵੀ ਅਰਦਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕੌਮ ਦੀ ਏਕਤਾ ਦਾ ਜ਼ਿਕਰ ਕੀਤਾ ਗੁਰੂ ਦਾ ਸੰਦੇਸ਼ ਆ ਜਿਹੜਾ ਉਹ ਇਕੱਤਰ ਮਿਲੋ ਮੇਰੇ ਭਾਈ ਉਹ ਗੁਰੂ ਦਾ ਸੰਦੇਸ਼ ਹੈ ਅਰਦਾਸ ਦੇ ਰਾਈ ਮੈਂ ਚੇਤੇ ਕਰਵਾਇਆ ਕੌਮ ਨੂੰ ਕਿਉਂਕਿ ਮੇਰੀ ਇਹ ਦਲੀ ਸਾ ਇਸ਼ਾਵਾ ਆਹੀਂ ਇੱਕ ਸਾਂਝਾ ਪਰਿਵਾਰ ਆ ਆਨੰਦਪੁਰ ਦੇ ਵਾਸੀ ਆ ਸਰਬੱਤ ਦੇ ਭਲੇ ਦੀ ਸੋਚ ਵਾਲੇ ਆ ਆਪਾਂ ਅੱਜ ਜਦੋਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਆ ਉਹਨਾਂ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰਤੀਆਂ ਕੌਮ ਦੇ ਲਈ ਅਸੀਂ ਵੀ ਮਾੜੇ ਮੋਟ ਮਨ ਭੇਦ ਮਤ ਭੇਦ ਛੱਡ ਕੇ ਅੱਜ ਇਕੱਠੇ ਹੋਈਏ 크ਰੂਸੇਡ ਪਟਾਲੀਏ ਦੇ ਵਿੱਚ ਫੇਰ ਪੋਸਟਰ ਲੱਗੇ ਦਾਅਵੇ ਕੀਤੇ ਜਾ ਰਿਹਾ ਧਰਤੀ ਸਾਡੀ ਆ ਧਰਤੀ ਸਾਡੀ ਆ ਇਹ ਧਰਤੀ ਗੁਰੂਆਂ ਦੀ ਆ ਜਿਹੜੇ ਗੁਰੂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਕੌਮ ਨੂੰ ਇਹਨਾਂ ਮਸਲਿਆਂ ਤੇ ਇਕੱਠੇ ਹੋਣਾ ਪਊਗਾ ਔਰ ਵਿਚਰਨਾ ਪਊਗਾ ਸ਼ਹੀਦ ਕੌਮ ਦਾ ਸਰਮਾਇਆ ਆਪਣੀ ਜਾਨ ਦੇ ਕੇ ਉਹਨਾਂ ਨੇ ਕੌਮ ਦਾ ਝੰਡਾ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਵੋchਤਾ ਨੂੰ ਬਲੰਦ ਰੱਖਿਆ ਅੱਜ ਜੇ ਸ਼ਹੀਦਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਧਰਮੀ ਫੌਜੀਆਂ ਨੂੰ ਵੀ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਆਪਣੇ ਧਰਮ ਦੇ ਮੁਤਾਬਕ ਬਾਅਦ ਵਿੱਚ ਆਪਣੇ ਧਰਮ ਨੂੰ ਪੈਲ ਦਿੱਤੀ ਤੋਂ ਉਹਨਾਂ ਨੂੰ ਯਾਦ ਕਰਦਿਆਂ ਮੈਂ ਕੌਮ ਨੂੰ ਅਪੀਲ ਕਰਦਾ ਆਪਾਂ ਇਕੱਠੇ ਹੋਈਏ ਇਕੱਠੇ ਹੋ ਕੇ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰੀਏ ਔਰ ਸਾਹਮਣਾ ਕਰਦਿਆਂ ਆ ਗੁਰੂ ਸਾਹਿਬ ਦਾ ਜਿਹੜਾ ਪੈਗਾਮ ਉਹਨੂੰ ਸੰਸਾਰ ਪੱਧਰ ਦੇ ਉੱਤੇ ਆਪਾਂ ਲੈ ਕੇ ਜਾਈਏ ਉੱਥੇ ਮੈਂ ਵੀ ਗੱਲ ਕੀਤੀ ਅਰਦਾਸ ਇਸ ਖਿੱਤੇ 'ਚ ਸਦਾ ਸ਼ਾਂਤੀ ਰਹੇ ਇਹ ਗੁਰੂਆਂ ਦਾ ਖਿੱਤਾ ਕਿਉਂਕਿ ਇਹ ਖਿੱਤਾ ਸਦੀਆਂ ਤੋਂ ਆਬਾਦ ਵੀ ਰਿਹਾ ਇੱਥੇ ਧਾਰਮਿਕ ਫਲਸਫੇ ਵਧੇ ਫੁੱਲੇ ਇੱਥੇ ਮਾਨਵਤਾ ਵਧੀ ਇਹ ਉਹੀ ਧਰਤੀ ਆ ਜਿੱਥੇ ਜਿਨ੍ਹਾਂ ਨਾਲ ਸਿਧਾਂਤ ਨਹੀਂ ਸੀ ਭਾਵੇਂ ਮਿਲਦੇ ਪਰ ਉਹਨਾਂ ਦੇ ਤਿਲਕ ਜੰਜੂ ਨੂੰ ਵੀ ਖਤਰਾ ਪਿਆ ਤੇ ਗੁਰੂ ਤੇਗ ਬਹਾਦਰ ਪਾਸ਼ਾ ਦੀ 350 ਸਾਲਾਂ ਹੁਣੇ ਦੀ ਸ਼ਤਾਬਦੀ ਹੁਣੀ ਪਾਦਸ਼ਾਹ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਹਾ ਜਾਂਦਾ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿਹਾ ਉਹਨਾਂ ਨੇ ਸ਼ਹਾਦਤ ਦਿੱਤੀ ਤੋਂ ਜਿਹੜੀ ਧਰਤੀ ਦੇ ਉੱਤੇ ਇੰਨੀ ਮਾਨਮਤਾ ਹੋਵੇ ਉੱਥੇ ਹਮੇਸ਼ਾ ਭਾਈਚਾਰਾ ਇਤਿਫਾਕ ਮੁਹੱਬਤ ਜਿਹੜੀ ਆ ਉਹ ਰਹਿਣੀ ਚਾਹੀਦੀ ਮੈਂ ਇਹ ਗੱਲ ਵੀ ਅਰਦਾਸ ਦੇ ਵਿੱਚ ਉੱਥੇ ਕੀਤੀ ਆ ਬਾਕੀ ਅੱਜ ਮੈਂ ਗੁਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਮੈਂ ਪਰਸੋਂ ਵੀ ਇਹ ਗੱਲ ਕਹੀ ਸੀ ਮੇਰਾ ਗੁਰੂ ਦੇ ਉੱਤੇ ਅਟੁੱਟ ਪ੍ਰੋਸਾ ਅਰਦਾਸ ਸਿੱਖ ਦੇ ਜੀਵਨ ਦਾ ਅਹਿਮ ਅੰਗ ਆ ਅਸੀਂ ਜਦੋਂ ਕੋਈ ਵੀ ਅਰਦਾਸ ਕਰਦੇ ਆ ਗੁਰੂ ਅੱਗੇ ਸੱਚੇ ਦਿਲੋਂ ਕਰੀਏ ਪਾਤਸ਼ਾਹ ਅਰਦਾਸ ਸੁਣਦਾ ਮੈਂ ਗੁਰੂ ਦਾ ਸ਼ੁਕਰਾਨਾ ਕਰਦਾ ਅਰਦਾਸ ਸੁਣੀ ਅੱਜ ਦਾ ਇਹ ਜਿਹੜਾ 41ਵਾਂ ਕਲੂ ਘਰਾ ਸਾਡਾ ਜੂਨ 1984 ਦਾ ਅਕਾਲ ਤਖਤ ਸਾਹਿਬ ਤੇ ਹਮਲੇ ਨੂੰ ਮਨਾ ਰਹੇ ਆ ਅੱਜ ਬਹੁਤ ਸ਼ਾਂਤਮਈ ਔਰ ਕੌਮੀ ਇਤਿਫਾਕ ਦੇ ਨਾਲ ਤੁਸੀਂ ਉੱਥੇ ਦੇਖਿਆ ਕਿ ਸਾਰਾ ਕੁਝ ਏ ਲੰਘ ਗਿਆ ਸਾਰਿਆਂ ਨੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਪ੍ਰਵਾਨ ਕਰਦੇ ਆ ਉੱਥੇ ਪੂਰਨ ਸ਼ਾਂਤਮਈ ਰੱਖੀ ਔਰ ਜਦੋਂ ਮੈਂ ਅਰਦਾਸ ਕੀਤੀ ਅਰਦਾਸ ਵਿੱਚ ਸਾਰਿਆਂ ਦੇ ਮਨ ਗੁਰੂ ਨਾਲ ਜੁੜੇ ਆਪਣੇ ਸ਼ਹੀਦਾਂ ਨੂੰ ਚੇਤਿਆਂ ਚ ਲਿਆਂਦਾ ਸੀ ਤੋਂ ਗੁਰੂ ਪਾਤਸ਼ਾਹ ਨੇ ਅੱਜ ਬਹੁਤ ਸ਼ਾਂਤਮਈ ਇਹ ਘੱਲੂ ਘਰਾ ਦੇਣ ਲਗਾਤਾ ਮੈਂ ਗੁਰੂ ਪਾਤਸ਼ਾਹ ਦਾ ਗੁਰੂ ਖਾਲਸਾ ਪੰਥ ਦਾ ਸਮੂਚਿਆਂ ਜਿਹੜੀਆਂ ਸਿੱਖ ਜਥੇਬੰਦੀਆਂ ਦਲ ਪੰਥਾ ਟਕਸਾਲਾ ਵਾਂ ਹੋਰ ਸਿੱਖ ਜਥੇਬੰਦੀਆਂ ਰਾਜਸੀ ਧਾਰਮਿਕ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਅੱਜ ਆਪਾਂ ਦੁਨੀਆ ਨੂੰ ਇੱਕ ਸੰਦੇਸ਼ ਦਿੱਤਾ ਹਾਲਾਤ ਜਿਵੇਂ ਦੇ ਮਰਜ਼ੀ ਹੋਣ ਜਦੋਂ ਗੁਰੂ ਸਾਡੇ ਤੇ ਕਿਰਪਾ ਕਰੇ ਤੇ ਅਸੀਂ ਅੰਦਰੋਂ ਗੁਰੂ ਦੇ ਨਾਲ ਜੋੜਨ ਦੀ ਭਾਵਨਾ ਨਾਲ ਬਹਿ ਜਾਈਏ ਅਸੀਂ ਬਹਿ ਸਕਦੇ ਹਾਂ ਅੱਜ ਅਕਾਲ ਤਖਤ ਸਾਹਿਬ ਤੋਂ ਇਹ ਮੈਸੇਜ ਗਿਆ ਕਿ ਸਿੱਖ ਇਕੱਠੇ ਆ ਇਕੱਠੇ ਬਹਿ ਸਕਦੇ ਆ ਤੇ ਇਦਾਂ ਹੀ ਇਕੱਠੇ ਚੱਲਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਲੀ ਦਸਤਾਰ ਚਤਤਾਰ ਵਜੋਂ ਚੋਪੀਆਂ ਦੇ ਉੱਪਰ ਇਹ ਸ਼ਹੀਦਾਂ ਨੂੰ ਨਮਨ ਕੀਤਾ ਜਾ ਰਿਹਾ ਕਾਲੀ ਦਸਤਾਰ ਤੁਸੀਂ ਸਜਾਈ ਹੋਈ ਹੈ ਤਾਂ ਇਹ ਸ਼ਹੀਦਾਂ ਨੂੰ ਨਮਨ ਕਰਕੇ ਸਜਾਈਏ ਬਿਲਕੁਲ ਜੀ ਮੈਂ ਆਪਣੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਕਾਲੇ ਰੰਗ ਦੀ ਜਿਹੜੀ ਦਸਤਾਰ ਆ ਕਿਉਂਕਿ ਇਹ ਰੋਜ਼ ਰੋਜ਼ ਵਜੋਂ ਦੇਖੋ ਹਰ ਸਿੱਖ ਆਪਣੇ ਗੁਰਧਾਮਾਂ ਤੇ ਹੋਏ ਉਸ ਦੇਸ਼ ਦੇ ਵਿੱਚ ਸਾਡੇ ਗੁਰਧਾਮਾਂ ਤੇ ਹਮਲਾ ਆ ਜਿਸ ਦੇਸ਼ ਦੇ ਲਈ ਸਾਡੀਆਂ ਸਭ ਤੋਂ ਜ਼ਿਆਦਾ ਸ਼ਹਾਦਤਾਂ ਅੱਜ ਵੀ ਰਾਜ ਸਭਾ ਦਾ ਤੁਸੀਂ ਡਾਟਾ ਕੱਢ ਲਓ ਸਭ ਤੋਂ ਜ਼ਿਆਦਾ ਜਿਹੜੀਆਂ ਫੌਜੀ ਵਿਧਵਾ ਬੀਬੀਆਂ ਸਾਡੇ ਪੰਜਾਬ ਦੀਆਂ ਸਾਡੇ ਹੀ ਦੇਸ਼ ਦੀ ਫੌਜ ਨੇ ਸਾਡੇ ਹੀ ਗੁਰਦੁਆਰਿਆਂ ਦੇ ਉੱਤੇ ਪਾਤਸ਼ਾਹ ਦੇ ਸਿੱਧੀਪੁਰਬ ਵਾਲੇ ਦਿਨ ਸਿੱਧੀ ਦਿਹਾੜੇ ਤੇ ਅਟੈਕ ਕੀਤਾ ਤੋ ਸਿੱਖ ਅੱਜ ਤੁਸੀਂ ਕੁਲ ਅੱਜ ਦਾ ਮਾਹੌਲ ਤੇ ਸਾਰਿਆਂ ਨੂੰ ਪਤਾ ਨਾ ਹਾਂ ਠੀਕ ਆ ਅਹੀਂ ਕਦੀ ਡਰਦੇ ਨਹੀਂ ਸਿੱਖ ਅਹੀਂ ਚੜ੍ਹਦੀ ਕਲਾ ਚਾ ਪਰ ਅਹੀਂ ਆਪਣੇ ਸਿਧਾਂਨੂ ਪ੍ਰਣਾਮ ਕਰਦੇ ਆ ਤੇ ਜੋ ਅਜੇ ਤੱਕ ਇਨਸਾਫ ਨਹੀਂ ਮਿਲਿਆ ਸਾਨੂੰ ਉਹਨੂੰ ਅਹੀਂ ਆਪਣੀ ਗੱਲ ਕਰਦੇ ਆ ਤੇ ਇਹੀ ਇੱਕ ਹੈ ਜਿਹੜਾ ਸੋਸ਼ਲ ਮੁੱਦੇ ਪਹਿਲੀ ਵਾਰ ਦੱਸੇ ਜਾਂਦਾ ਸੀ ਜੇ ਸਾਹਿਬ ਜੀ ਦੀ ਫਸਿਲ ਤੋਂ ਕਿਸੇ ਜਥੇਦਾਰ ਸਾਹਿਬ ਨੇ ਕੌਮ ਦੇ ਨਾਮ ਸੰਦੇਸ਼ ਨਾ ਜਾਰੀ ਕੀਤਾ ਹੋਵੇ ਫਸੀਤ ਇਹ ਕਾਰਨ ਕਿ ਰਿਆਜੀ ਅਦਾਲਤ ਦੀ ਮਾਮਲਾ ਹੋ ਮੇਰੀ ਗੱਲ ਸੁਣੋ ਤੁਹਾਨੂੰ ਗੋਲਡ ਸੁਣ ਰਹੀ ਜੀ ਇੱਕ ਵਾਰ ਜ਼ਰੂਰ ਅਰਦਾਸ ਸੁਣੀ ਤੁਸੀਂ ਅਰਦਾਸ ਗੁਰੂ ਦੇ ਚਰਨਾਂ ਚ ਹੁੰਦੀ ਹੈ ਕੌਮ ਦੇ ਨਾਂ ਤੇ ਸੰਦੇਸ਼ ਨਹੀਂ ਹੁੰਦਾ ਸੰਦੇਸ਼ ਨਹੀਂ ਜਾਰੀ ਹੁੰਦਾ ਤੁਸੀਂ ਮੇਰੀ ਮੇਰੀ ਇੱਕ ਗੱਲ ਸੁਣੋ ਜਦੋਂ ਆਪਾਂ ਕਿਹਾ ਕਿ ਸੱਚੇ ਬਾਦਸ਼ਾਹ ਤੁਹਾਡਾ ਸਿਧਾਂਤ ਆ ਤੁਸੀਂ ਇੱਕ ਸ਼ਬਦ ਨੋਟ ਕੀਤਾ ਹੈ ਉੱਤੇ ਤੁਹਾਡਾ ਸੰਦੇਸ਼ ਆ ਉਹ ਇਕੱਤਰ ਮਿਲੋ ਮੇਰੇ ਭਾਈ ਇਹ ਸਿੱਖਾਂ ਦੇ ਚਿਤਿਆਂ ਦੇ ਵਿੱਚ ਰਵੇ ਅਹੀਂ ਇਕੱਤਰ ਹੋ ਜਾਈ ਸਮੇਂ ਦੀ ਨਜਾਕਤ ਗੁਰੂ ਨੇ ਸਾਨੂੰ ਵਿਵੇਕ ਬੁੱਧ ਦਿੱਤੀ ਆ ਗੁਰਬਾਣੀ ਨੇ ਆਖਿਆ ਹਾਰ ਪਰਿਓ ਸੁਆਮੀ ਕੈ ਦੁਆਰੇ ਦਿੱਜੈ ਬੁੱਧ ਵਿਵੇਕਾ ਜਦੋਂ ਆਪਾਂ ਕੌਮ ਦੇ ਵੱਡੇ ਹਿੱਤ ਵੇਖਣੇ ਹੋਣ ਮੈਂ ਉਥੇ ਬੋਲਿਆ ਤੇ ਹੈ ਨਾ ਅਰਦਾਸ ਕੀਤੀ ਹੈ ਨਾ ਅੱਗੇ ਅੱਗੇ ਜੇ ਵਿਦਾਇਆ ਜਾ ਸਕਦੇ ਨੇ ਇਸ ਤੋਂ ਬਾਅਦ ਅਰਦਾਸ ਉਹ ਸਰਦਾਰ ਜੀ ਇਹ ਆਪੋ ਆਪਣੀ ਸੋਚ ਆ ਤੁਹਾਡੀ ਸੋਚ ਤੁਹਾਨੂੰ ਮੁਬਾਰਕ ਆ ਜਿਨ੍ਹਾਂ ਨੇ ਤੁਹਾਨੂੰ ਚੈਲੰਜ ਕਰ ਸੀ ਬੇਸ਼ਕ ਨੇ ਤਾਂ ਆਪਣੀ ਫੇਰ ਫੇਰ ਕੰਮ ਦਾ ਹੋਏ ਨੇ ਨਹੀਂ ਕੋਈ ਕਿਸੇ ਦੀ ਅਰਦਾਸ ਸੀ ਆਪਣਾ ਸੰਦੇਸ਼ ਦੇਦੇ ਅਰਦਾਸ ਬਿਲਕੁਲ ਜੀ ਅਰਦਾਸ ਰਾਹੀਂ ਸੰਦੇਸ਼ ਕਾਮੂਨ ਚਲ ਗਿਆ ਜੀ ਨਾ ਸਾਹਿਬ ਜੀ ਇਹ ਗੱਲ ਕਿਉਂ ਨਹੀਂ ਸੀ ਤੁਸੀਂ ਕਹਿ ਰਹੇ ਕਿ ਟਕਰਾਵ ਦੇ ਕਰਕੇ ਹੀ ਮੈਂ ਸਾਰਿਆਂ ਨੂੰ ਸਿਰ ਜੋੜਨ ਵਾਸਤੇ ਮੈਂ ਇਸ ਕਰਕੇ ਪਿੱਛੇ ਹਟਿਆ ਜਾਂ ਮੈਂ ਸੰਦੇਸ਼ ਨਹੀਂ ਦਿੱਤਾ ਦੇਖੋ ਸਰਦਾਰ ਜੀ ਮੇਰੇ ਆਰਾਮ ਨਾਲ ਗੱਲ ਸੁਣੋ ਜੀ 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 ਇਹ ਸੱਜਖੰਡ ਸ੍ਰੀ ਦਰਬਾਰ ਸਾਹਿਬ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚਾਹਵਰਨਾ ਕੋ ਸਾਂਝਾ ਆਹੀਂ ਇਹ ਤੋਂ ਜ਼ੁਲਮ ਦੇ ਖਿਲਾਫ ਤੇ ਲੜ ਸਕਦੇ ਆ ਤੇ ਮੈਂ ਪਹਿਲਾਂ ਵੀ ਕਿਹਾ ਸੀ ਬਾਰ ਲਈ ਕਿਸੇ ਵੀ ਤਾਕਤ ਦੇ ਨਾਲ ਮੈਂ ਹਜ਼ਾਰ ਵਾਰੀ ਲੜ ਲੂੰ ਪਰ ਸਾਡੇ ਗੁਰਦੁਆਰੇ ਦੇ ਅੰਦਰ ਕੋਈ ਮਾਹੌਲ ਤਖਤ ਦੇ ਉੱਤੇ ਮਾਹੌਲ ਖਰਾਬ ਹੋਵੇ ਇੱਕ ਸਿੱਖ ਉਹ ਕਿਵੇਂ ਕਰ ਸਕਦਾ ਉਹਨਾਂ ਨੇ ਵੀ ਤੇ ਸਹਿਯੋਗ ਕੀਤਾ ਹੈ ਨਾ ਮੈਂ ਉੱਥੇ ਕਿੰਨਾ ਚਿਰ ਰਿਆਂ ਉਹ ਮੇਰੇ ਕੋਲ ਬੈਠੀਆਂ ਸਾਰੀਆਂ ਜਥੇਬੰਦੀਆਂ ਔਰ ਜੋ ਸੰਦੇਸ਼ ਵੀ ਆ ਉਹ ਆਪਰਦਾਸ ਦੇ ਰਾਈ ਗੁਰੂ ਚਰਨਾਂ ਦੇ ਰਾਈ ਬੇਨਤੀ ਕਰਕੇ ਸਰਦਾਰ ਜੀ ਕਿੰਨੇ ਜੋ ਵੀ ਪੱਖ ਦੇ ਮੁੱਦੇ ਆ ਕਕਾਰਾਂ ਦੀ ਗੱਲ ਅੱਜ ਸਿੱਖਾਂ ਦੇ ਕਕਾਰਾਂ ਤੇ ਮੈਂ ਦਿੱਲੀ 에어ਪੋਰਟ ਤੇ ਹਾਂ ਥੋੜੇ ਦਿਨ ਹੋਏ ਸਰਦਾਰ ਇੱਕ ਉਹ ਕਹਿੰਦਾ ਸਰਦਾਰ ਜੀ ਇੱਥੋਂ ਤੱਕ ਅਲਾਉਡ ਆ ਸਾਨੂੰ ਇਹਦੇ ਤੋਂ ਅੱਗੇ ਕਿਰਪਾਨ ਸਾਨੂੰ ਅਲਾਉਡ ਨਹੀਂ ਆ ਤੁਹਾਨੂੰ ਵੀ ਪਤਾ ਭਾਰਤੀ ਹਵਾ ਬਾਜੀ ਮਤ్రਾਲੇ ਨੇ ਉੱਥੇ ਜਿਹੜੇ ਅਮਰਧਾਰੀ ਸਿੱਖ ਉਹਨਾਂ ਦੇ ਕਿਰਪਾਨ ਦੇ ਉੱਤੇ ਪਾਬੰਦੀ ਲਾਈ ਹੋਈ ਆ ਉਹਦੀ ਗੱਲ ਹੋਈ ਆ ਨਾ ਤੋ ਆਪਾਂ ਥੋੜਾ ਸਾਰਤਕ ਸੋਚੀਏ ਚੰਗਾ ਸੋਚੀਏ ਮਾਹੌਲ ਆਪਾਂ ਨੂੰ ਤੁਹਾਡੀ ਵੀ ਇਹ ਜ਼ਿੰਮੇਵਾਰੀ ਆ ਮੇਰੀ ਵੀ ਇਹ ਜ਼ਿੰਮੇਵਾਰੀ ਆ ਕਿ ਆਪਾਂ ਮਾਹੌਲ ਨੂੰ ਸਾਰਤਕ ਬਣਾ ਕੇ ਰੱਖੀਏ ਉਥੇ ਗੁਰੂ ਨੇ ਆਪਣੀ ਕਲਾ ਵਰਤਾਈ ਔਰ ਪੂਰਨ ਸ਼ਾਂਤਮਈ ਇਹ ਸਾਰਾ ਜਿਹੜਾ ਹੈਗਾ ਸੇ ਪੂਰਾ ਹੈ ਮੈਂ ਕੋਸ਼ਿਸ਼ ਕਰਦਾ ਹਾਂ ਕਿ ਜਿਹੜਾ ਸੰਦੇਸ਼ ਵੀ ਦੇਣਾ ਜੀ ਇਹਦੇ ਬਰਸਾਂ ਦੀ ਬਣੇ ਸਹਿਮਤੀ ਗੁਰੂ ਨੇ ਬਣਾਈ ਬੇਦਬੀਆਂ ਜਦਾ ਸਾਹਿਬ ਜਿਹੜੀਆਂ ਹੋ ਰਹੀਆਂ ਨੇ ਇੱਕ ਆਖਰੀ ਸਵਾਲ ਹੈ ਤੁਸੀਂ ਸਾਰਥਿਕ ਦੀ ਗੱਲ ਕੀਤੀ ਸੀ ਸਾਰਥਿਕ ਤੇ ਆ ਜੰਨੇ ਆ ਗੁਰਕਾ ਸਾਹਿਬ ਦੀ ਬੇਦਬੀ ਹੋਈ ਹੈ ਥੋੜੇ ਦਿਨ ਪਹਿਲਾਂ ਬੇਦਬੀਆਂ ਹੋ ਰਹੀਆਂ ਨੇ ਕਿ ਐਸਪੀਸੀ ਇਹਦੇ ਉੱਤੇ ਕੁਝ ਕਰ ਰਹੀ ਹੈ ਦੁਕਾਨਾਂ ਦੇ ਉੱਤੇ ਗੁਟਕਾ ਸਾਫ ਸ਼ਰੀਆਂ ਵਿਕਰੇ ਨੇ ਕਿ ਉਹ ਤਾਂ ਜਿਹੜਾ ਵਿਅਕਤੀ ਸੀਗਾ ਉਹ ਰਾਮ ਸਰ ਤੋਂ ਲੈ ਕੇ ਆਇਆ ਸੀਦਾ ਸਾਹਿਬ ਤੋਂ ਪਰ ਦੁਕਾਨਾਂ ਦੇ ਉੱਤੇ ਵੀ ਉਹ ਗੁਟਕਾ ਸਾਹਿਬ ਵੇਚਰੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਕਹਿ ਲਿਏ ਕਿ ਹੋਰ ਵੀ ਥਾਵਾਂ ਤੇ ਕਈ ਜਿਹੜੇ ਆ ਉਹ ਛਾਪੇ دار ਹੀ ਨਹੀਂ ਪਰ ਉਹ ਮੰਗਰੇ ਸਾਹਿਬ ਦੀ 3-22 ਰੁਪਿਆਂ ਦਾ ਸੀ ਫਿਕਰ ਕਰ ਲਈਏ ਚਲੋ ਸਰਦਾਰ ਜੀ ਹਣ ਇੱਕ ਇੱਕ ਕਰਕੇ ਲੈ ਲਓ ਜੀ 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 ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਥਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਠੀਕ ਹੈ ਜੀ ਇਹ ਠੀਕ ਹੈ ਕੁਝ ਥਾਵਾਂ ਦੇ ਉੱਤੇ ਗੁਟਕਾ ਸਾਹਿਬ ਦਿੰਦੇ ਨੇ ਆਪਣੇ ਧਿਆਨ ਚ ਮੈਨੂੰ ਸਮਾਂ ਦੇ ਦਿਓ ਨਾ ਮੈਂ ਜਦੋਂ ਆਇਆ ਤੁਸੀਂ ਸਾਨੂੰ ਕੀ ਮੇਰੇ ਕੋਲ ਕਿੰਨਾ ਸਮਾਂ ਵਾ ਹਰ ਮਸਲੇ ਤੇ ਮੈਂ ਪਹਿਲ ਕੀਤੀ ਹਰ ਚੀਜ਼ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਔਰ ਮੇਰੇ ਤੇ ਗੁਰੂ ਦੀ ਬਹੁਤ ਕਿਰਪਾ ਆਪਾਂ ਜਿਹੜੇ ਵੀ ਮਸਲੇ ਦੇ ਉੱਤੇ ਗੁਰੂ ਨੇ ਮੈਨੂੰ ਕਿਹਾ ਗੁਰੂ ਨੇ ਕਲਾ ਵਰਤਾਈ ਉਹ ਮਸਲਾ ਜਿਹੜਾ ਸੀ ਉਹ ਠੀਕ ਹੋ ਗਿਆ ਅੱਜ ਦੀ ਕੌਮ ਇੱਥੇ ਪੂਰਨ ਸ਼ਾਂਤਮਈ ਆਪਣੇ 시ਧਾਨੂ ਯਾਦ ਕਰ ਗਈ ਆ ਇਹ ਬਹੁਤ ਚੰਗੀ ਗੱਲ ਹੈ ਮੈਂ ਕਿਹਨਾਂ ਆਪਾਂ ਨੂੰ ਸਾਰਿਆਂ ਨੂੰ ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਬਾਈ ਗੁਰਜੀਤ ਸਿੰਘ ਆਪਾਂ ਨੂੰ ਬਹੁਤ ਬਹੁਤ ਨਹੀਂ ਨਹੀਂ ਹੋ ਰਹੀ ਹੈ ਜਦੋਂ ਤੁਹਾਨੂੰ ਪਰਮ ਪਰਮੇਸ਼ਰ ਨੇ ਤੁਹਾਨੂੰ ਖਾਫ ਹੋ ਰਿਹਾ ਪਰ ਇਹ ਤਾਂ ਸੰਤਾ ਨੇ ਤੁਹਾਨੂੰ ਜੱਟਾਂ ਵਾਲਿਆਂ ਨੇ ਪਰਵਾਹ ਨਹੀਂ ਕੀਤੀ ਕਿ ਕਹਿੰਦਾ ਦਰਮਾ ਪਰਮ 1000 ਰੁਪਏ ਦੀ 20 ਪਰਮਾ ਦੇਖੋ ਪਰਵਰਤਨ ਦੇ ਬਾਰੇ ਉਹ ਕਹਿ ਗਏ ਕਿ ਕਿਹਾ ਜਾਓ ਕਿ ਜਿਹੜੀ ਧਰਮ ਪਰਵਰਤਨ ਬਹੁਤ ਜ਼ਿਆਦਾ ਵਧ ਰਿਹਾ ਹੈ ਉਹ ਦੇ ਪਰਵਰਤਨ ਦੀ ਗੱਲ ਕਰਨ ਦੀ ਪਹਿਲ ਦੋਸ਼ ਕਰ ਲੈਂਦਾ ਦੇਖੋ ਸਰਦਾਰ ਸਾਹਿਬ ਜੀ ਕੱਲਾ ਤੁਹਾਨੂੰ ਨਹੀਂ ਸਵਾਲ ਕਰਨ ਦਾ ਹੱਕ ਉਹਨਾਂ ਨੂੰ ਹੈ ਥੋੜਾ ਪ੍ਰੇਮ ਨਾਲ ਗੱਲ ਕਰੀਏ ਆਪਾਂ ਨੂੰ ਕੀ ਹੋਇਆ ਮੈਂ ਠੰਡਾ ਵਾਂ ਸਾਡੇ ਧਰਮ ਪਰਵਰਤਨ ਦਾ ਜੋ ਹੋ ਰਿਹਾ ਤੁਸੀਂ ਇਹ ਜਿਹੜੇ ਵੀ ਕੀਤਾ ਇਹਦੇ ਤੇ ਕੀ ਸੰਦੇਸ਼ ਹੈ ਤੁਹਾਡਾ ਕਿਉਂਕਿ ਇਹ ਬਹੁਤ ਵੱਡਾ ਦੇਖੋ ਜੀ ਧਰਮ ਲਈ ਅਗਲੇ ਜਨਵਾਰਗੇ ਅੱਜ ਦੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੀ ਗੱਲ ਆ ਪਿਛੇ ਜੇ ਰਿਪੋਰਟ ਆਈ ਮੈਂ ਲਖਨਾਊ ਗਿਆ ਮੈਂ ਉਹ ਕੁਝ ਬੰਦਿਆਂ ਨਾਲ ਬੈਠਾ ਜਿਹੜੇ ਉੱਤੇ ਕੰਮ ਕਰ ਰਹੇ ਤਿੰਨ ਹਜ਼ਾਰ ਤੋਂ ਵੀ ਜ਼ਿਆਦਾ ਗਿਣਤੀ ਆ ਔਰ ਗੱਲ 2002 ਤੋਂ ਸ਼ੁਰੂ ਹੋਈ ਆ ਇਹ ਉਹ ਮਸਲੇ ਆ ਜਿਨ੍ਹਾਂ ਤੇ ਕੌਮ ਨੂੰ ਸ਼ਹਿਰਦ ਹੋਣਾ ਚਾਹੀਦਾ ਆਪਣੇ ਬੰਦਿਆਂ ਨੂੰ ਗੱਲ ਵਕੜੀ 'ਚ ਲੈਣਾ ਚਾਹੀਦਾ ਗੱਲ ਵਕੜੀ 'ਚ ਲੈ ਕੇ ਆਪਾਂ ਨੂੰ ਸਾਰੇ ਉਹਨਾਂ ਨੂੰ ਵਾਪਸ ਲਿਆਉਣਾ ਚਾਹੀਦਾ ਔਰ ਧਰਮ ਪ੍ਰਚਾਰ ਦੀ ਮੈਂ ਫੇਰ ਕਹਿੰਨਾ ਜਿਹੜੀ ਆਪਾਂ ਲਹਿਰ ਚਲਾਈ ਖ਼ਬਰ ਹੋਏ ਸਭ ਮਿਲਣਗੇ ਉਦੇ ਤਹਿਤ ਆਪਾਂ ਸਾਰਾ ਕੁਸ਼ਣ ਜੇਠ ਲਾਂਗੇ ਮੈਨੂੰ ਆਸ ਹੈ ਕਿ ਗੁਰੂ ਸਾਹਿਬ ਕਿਰਪਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਚਾਪਨੀ ਜੱਸ ਭਾਈ ਦਾ ਸਰਬੰਤ ਬੇਨਤੀ ਹੈ ਕਿ ਜਥੇ ਬੰਦੀਆਂ ਆਪ ਜੀ ਦੀ ਨਿਯੁਕਤੀ ਔਰ ਸੇਵਾ ਸੁਭਾਲ ਸੁਵਿਧਿ ਨੂੰ ਲੈ ਕੇ ਇਤਰਾਜ਼ ਕਰਦੀਆਂ ਸੀਗੀਆਂ ਜਿਹਦੇ ਕਰਕੇ ਸਮੱਸਿਆ ਆਈ ਉਹਨਾਂ ਨੂੰ ਕਿਵੇਂ ਕਲਾਵੇ ਚ ਲਾਉਗੇ ਜੀ ਅੱਜ ਦਾ ਦਿਨ ਤੇ ਵਧੀਆ ਰੱਖੀਗਾ ਮੈਂ ਕਿੰਨਾ ਜੀ ਇੱਕ ਦਿਨ ਆਊਗਾ ਇਹ ਸਾਰੀਆਂ ਹੀ ਮੇਰੀਆਂ ਜਥੇ ਬੰਦੀਆਂ ਪੰਥ ਦੀਆਂ ਇਹ ਮੈਨੂੰ ਸਰੋਪਾਉ ਦੇਣਗੀਆਂ ਦਸਤਾਰਾਂ ਵੀ ਦੇਣਗੀਆਂ ਔਰ ਜਿਵੇਂ ਅੱਜ ਗੁਰੂ ਨੇ ਕਿਰਪਾ ਕੀਤੀ ਦੇਖੋ ਮੈਨੂੰ ਤੁਸੀਂ ਵੀ ਬੜੇ ਸਵਾਲ ਪੁੱਛੇ ਮੇਰੇ ਖਿਲਾਫ ਕਿੰਨਾ ਕੁਸ਼ ਕਿਹਾ ਗਿਆ ਪਰ ਮੇਰਾ ਸੁਭਾਅ ਨਹੀਂ ਆ ਮੇਰਾ ਸੁਭਾਅ ਆ ਮਿੱਠਤ ਨਹੀਂ ਵੀ ਨਾਨਕਾ ਗੁਣ ਚੰਗਿਆਈਆਂ ਤਤ ਜਿੱਦਣ ਗੁਰੂ ਅਮਰਦਾਸ ਪਾਸ਼ਾ ਹੀ ਗੁਰੂ ਦੇ ਸਿੱਖ ਹਨ ਤੇ ਗੁਰੂ ਦੇ ਪੁਰਨਿਆਂ ਤੇ ਚੱਲਾਂਗੇ ਜਿੱਦਣ ਗੁਰੂ ਅਮਰਦਾਸ ਪਾਸ਼ਾ ਗੋੰਦਵਾਲ ਸਾਹਿਬ ਤਖਤ ਤੇ ਹੀ ਗੁਰੂ ਅਮਰਦਾਸ ਜੀ ਤੀਸਰੇ ਪਾਸ਼ਾ ਤੇ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਉਦੋਂ ਪਾਸ਼ਾ ਗੁਰੂ ਅੰਗਦ ਦੇਵ ਦੀ ਜੋਤੀ ਜੋ ਸਮਾ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਭਾਈ ਦਾਤੂ ਨੇ ਜਾ ਕੇ ਸੱਚੇ ਪਾਸ਼ਾ ਨੂੰ ਲੱਤ ਮਾਰੀ ਗੁਰੂ ਸਾਹਿਬ ਥੱਲੇ ਡੇਜੇ ਗੁਰੂ ਸਾਹਿਬ ਉੱਠੇ ਤੇ ਭਾਈ ਦਾਤੂ ਦੇ ਚਰਨ ਘੁੱਟਣ ਲੱਗ ਪਏ ਮੈਂ ਬਜ਼ੁਰਗਾਂ ਤੁਸੀਂ ਨੌਜਵਾਨ ਹੋ ਮੇਰੇ ਹੱਡ ਸਖਤ ਆ ਤੁਹਾਨੂੰ ਛੱਡ ਲੱਗੀ ਗੁਰੂ ਨੇ ਬਹੁਤ ਸਾਰੇ ਸਾਨੂੰ ਥਾਵਾਂ ਦੇ ਉੱਤੇ ਨਿਮਰਤਾ ਸਿਖਾਈ ਆ ਅਹੀਂ ਗੁਰੂ ਦੇ ਸਿੱਖਾਂ ਔਰ ਮੇਰਾ ਇਹ ਸੁਭਾਅ ਆ ਹਮੇਸ਼ਾ ਹੀ ਅਹੀਂ ਕੌਮ ਇਕੱਠੀ ਕਰਨੀ ਆ ਕੌਮ ਇਕੱਠੀ ਇਦਾਂ ਹੀ ਹੋਣੀ ਆ ਜਦੋਂ ਅਹੀਂ ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਇੱਕ ਦੂਜੇ ਨਾਲ ਥੋੜਾ ਬਹਿ ਜੀਏ ਗੱਲਬਾਤ ਕਰ ਲਈਏ ਔਰ ਸ਼ੈਨਸ਼ੀਲਤਾ ਰੱਖ ਲਈਏ ਮੈਂ ਫੇਰ ਦਹਰੋਨਾ ਇਹ ਸਮੂਚਾ ਪੰਥ ਇੱਕ ਵਾ ਥੋੜੇ ਥੋੜੇ ਹੈਗੇ ਆ ਵਖਰੇਵੇਂ ਇਹ ਇੱਕ ਮੁੱਠ ਹੋਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਾਡੀਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਪੰਥ ਦੇ ਝੰਡੇ ਰਹਿਟਾਂ ਇਕੱਠੀਆਂ ਹੋਣਗੀਆਂ ਇਹ ਮੈਨੂੰ ਆਸ ਹੀ ਨਹੀਂ ਇਹ ਮੈਨੂੰ ਵਿਸ਼ਵਾਸ ਆ ਜੁਵਾਨਾ ਸਾਹਿਬ ਨੂੰ ਮਿਲ ਕੇ ਆਇਆ ਕਿ ਉਹਨਾਂ ਦੀ ਸੋਚ ਹੈ ਕਿ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੋਚ ਰੱਖਦੇ ਨੇ ਜੀ ਉਹ ਸਿੱਖਾਂ ਲਈ ਜਾਂ ਅਸੀਂ ਕਹ ਲਈਏ ਆਉਣ ਵਾਲੀ ਪੀੜ੍ਹੀ ਲਈ ਕਿ ਚਿੰਤਤ ਨੇ ਥੋੜੇ ਜੇ ਨਸ਼ੇ ਨੂੰ ਲੈ ਕੇ ਤੁਸੀਂ ਤਾਂ ਮੁਲਾਕਾਤ ਕੀਤੀ ਹੈ ਜੀ ਉਹਨਾਂ ਦੇ ਨਾਲ ਮੈਂ ਨੇ ਇੱਕ ਗੱਲ ਭਾਈ ਬਲਵੰਤ ਸਿੰਘ ਰਾਜਵਾਨੇ ਦੇ ਵੇਖੀ ਉਹ ਚੜ੍ਹਦੀ ਕਲਾ 'ਚ ਬਹੁਤ ਜਿਹੜਾ ਦਗ-ਦਗ ਕਰਦਾ ਇੰਨੇ ਸਾਲਾਂ ਤੋਂ ਜਿਹਿਲਤਾ ਨਾਮ ਬਾਣੀ ਦੇ ਰਸੀਏ ਹੋੜੀ ਬਣੇ ਹੋਏ ਚਿੰਤਤ ਤੇ ਹਰ ਸਿੱਖ ਹੁੰਦਾ ਜੋ ਉਹ ਵੀ ਬਾਹਰ ਚੱਲਦਾ ਪਰ ਉਹਨਾਂ ਨੂੰ ਵੀ ਇਹ ਵਿਸ਼ਵਾਸ ਆ ਤੇ ਯਕੀਨ ਆ ਕਿ ਗੁਰੂ ਨੇ ਕਲਾ ਵਰਤਾ ਦੇਣੀ ਆ ਅਸੀਂ ਫੇਰ ਗੁਰੂ ਦੇ ਰਸਤੇ ਦੇ ਉੱਤੇ ਚੱਲ ਪੈਣਾ ਗੁਰਮਤਿ ਦੀ ਰੋਸ਼ਨੀ ਚੱਲ ਪੈਣਾ ਔਰ ਆਪਸੀ ਪ੍ਰੇਮ ਪਿਆਰ ਮੁਹੱਬਤ ਪੰਥ ਦੀ ਹੈਗੀ ਆ ਤੇ ਬਣੀ ਰਹਿਣੀ ਬੜੇ ਉੱਚੀ ਚੜ੍ਹਦੀ ਕਲਾ ਚ ਨਿਵਾ ਗੁਰੂ ਜੀ ਕਾ ਕਰਦਾ ਗੁਰੂ ਜੀ ਕੀ ਬੋਲੀ ਜੀ ਤੁਹਾਡੀ ਤਾਜਪੁਤ ਜੀ ਨੂੰ ਲੈ ਕੇ ਅੱਜ ਵੀ ਜਿਹੜੀਆਂ ਉਹ ਜੱਥੇਬੰਦੀਆਂ ਵਿਰੋਧ ਚ ਖੜੀਆਂ ਨੇ ਉਹ ਹੀ ਕਾਰਨ ਸੀ ਕਿ ਤੁਹਾਨੂੰ ਸੰਦੇਸ਼ ਨਹੀਂ ਪੜ ਦਿੱਤਾ ਯਾ ਕੀ ਕਹਿਣਾ ਚਾਹੁੰਦੇ ਉਹ ਕਿ ਇਹਨਾਂ ਨੇ ਤੇ ਆਪਣੀ ਬਣਾਈ ਕੋਈ ਨਹੀਂ ਕੋਈ ਕੋਈ ਕਿਸੇ ਨੇ ਨਹੀਂ ਬਣਾਈ ਦੇਖੋ ਅੱਜ ਸ਼ਹੀਦਾਂ ਨੂੰ ਯਾਦ ਕਰਨ ਲੱਗੇ ਠੀਕ ਹੈ ਜੀ ਧੰਨਵਾਦ ਸ਼ਹੀਦਾਂ ਨੂੰ ਪ੍ਰੇਮ ਮੁਹੱਬਤ ਪਿਆਰ ਨਾਲ ਯਾਦ ਕੀਤਾ ਜਾਂਦਾ ਮੇਰੀ ਅਰਦਾਸ ਤੇ ਵਿੱਚ ਜੇ ਤੁਹਾਨੂੰ ਕੋਈ ਕਮੀ ਲੱਗਦੀ ਆ ਪੰਥਕ ਜਜ਼ਬੇ ਦੀ ਕਮੀ ਲੱਗਦੀ ਆ ਪੰਥਕ ਸਪਿਰਟ ਦੀ ਕਮੀ ਆ ਤੇ ਫਿਰ ਤੁਸੀਂ ਗੱਲ ਕਰ ਸਕਦੇ ਹੋ ਇਹ ਸਾਰੇ ਮੈਂ ਤੁਹਾਨੂੰ ਕਹਤਾ ਪ੍ਰਵਾਨ ਕਰਨਗੇ ਕੋਈ ਗੱਲ ਨਹੀਂ ਆਪਾਂ ਨੂੰ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਤੋ ਪ੍ਰੇਮ ਖੇਲਨ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨਾ ਕੀਜੈ ਅੱਜ ਸਮੁੱਚਾ ਖਾਲਸਾ ਪੰਥ ਗੁਰੂ ਨਾਨਕ ਨਾਮ ਲੇਵਾ ਸਿੱਖ ਜੂਨ 1984 ਦੇ ਵਿੱਚ ਜੋ ਉਸ ਵੇਲੇ ਦੀ ਕਾਂਗਰਸੀ ਭਾਰਤੀ ਹਕੂਮਤ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਆਪਣੀ ਫੌਜਦਾਰ ਦੁਆਰਾ ਤੋਪਾਂ ਟੰਕਾ ਨਾਲ ਔਰ ਸਿੱਖਾਂ ਦੇ ਸਰਬੋੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜਿਹਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਦੋਂ ਉਨੁਸ਼ੀਦੀਪੁਰ ਵੀ ਉਹ ਮਨਾਉਣਾ ਹੀ ਸੰਗਤ ਬੱਚੇ ਸਾਡੇ ਛੋਟੇ ਛੋਟੇ ਬੀਬੀਆਂ ਸ਼ਹੀਦ ਹੋਈਆਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹਢੀ ਕੀਤਾ ਗਿਆ ਅੱਜ ਉਸ ਕੱਲੂ ਘਾਰੇ ਦੀ ਅਸੀਂ 41ਵਾਂ ਵਾਰ ਜਿਹੜਾ ਉਹ ਯਾਦ ਕਰ ਰਹੇ ਹਾਂ ਸਿੱਖ ਚੇਤਿਆਂ ਦੇ ਵਿੱਚ ਇਹਨੂੰ ਕੱਲੂ ਘਾਰਾ ਕਿਹਾ ਜਾਂਦਾ ਕੱਲੂ ਘਾਰੇ ਦਾ ਮਤਲਬ ਹੁੰਦਾ ਸਰਬਨਾਸ਼ ਜਦੋਂ ਕਿਸੇ ਕੌਮ ਨੂੰ ਸਰਬਨਾਸ਼ ਕਰਨ ਦੀ ਕੋਈ ਸਾਜ਼ਿਸ਼ ਹੋਵੇ ਉਹਨੂੰ ਸਿੱਖ ਰਵੈਤਾਂ ਦੇ ਵਿੱਚ ਕੱਲੂ ਘਾਰੇ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਇਹਨਾਂ ਦਿਨਾਂ ਨੂੰ ਰਹਿਂਦੀ ਦੁਨੀਆ ਤੱਕ ਸਿੱਖ ਕਦੀ ਭੁੱਲ ਨਹੀਂ ਸਕਦੇ ਸਿੱਖ ਚੇਤਿਆਂ ਦੇ ਵਿੱਚ ਇਹ ਦਿਨ ਸਦਾ ਰਹਿਣਗੇ ਤੇ ਨਾਲ ਹੀ ਉਸ ਵੇਲੇ ਲੱਖਾਂ ਦੀ ਫੌਜ ਦੇ ਨਾਲ 20ਵੀਂ ਸਦੀ ਦੇ ਮਹਾਨ ਸਿੱਖ ਅਮਰ ਸ਼ਹੀਦ ਕੌਮੀ ਯੋਧੇ ਦਮਦਮੀ ਟਕਸਾਲ ਦੇ 14ਵੀਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਰਨਲ ਸੁਵੇਕ ਸਿੰਘ ਜੀ ਭਾਈ ਅਮਰੀਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਅਤੇ ਹੋਰ ਬਿਆਨਤ ਸਿੰਘ ਲੜਦਿਆਂ ਹੋਇਆਂ ਸ਼ਹਾਦਤ ਪਾ ਗਏ ਉਹਨਾਂ ਨੇ ਗੁਰੂ ਦੇ ਉਹਨਾਂ ਬਚਨਾਂ ਨੂੰ ਸੱਚ ਕਰਕੇ ਦਿਖਾਇਆ ਮੋਹੇ ਮਰਨੇ ਕਾ ਚਾਉ ਹੈ ਮਰੂ ਤਾ ਹਰ ਕੈ ਦਵਾਰ ਉਹਨਾਂ ਨੇ ਇਹਨਾਂ ਗੁਰੂ ਬਚਨਾਂ ਦੀ ਵੀ ਕਮਾਈ ਕੀਤੀ ਸੂਰਾ ਸੋ ਪਹਿਚਾਨੀ ਹੈ ਜੋ ਲੜੈ ਦੀਨ ਕਾ ਹੇਤ ਉਰਜਾ ਪੁਰਜਾ ਕਟ ਮਰੇ ਕਬ ਹੂ ਨਾ ਛੜੇ ਖੇਤ ਅੱਜ 41 ਬਰੇ ਹੋ ਗਏ ਨੇ ਉਹਦੇ ਤੋਂ ਬਾਅਦ ਨਵੰਬਰ ਦੇ ਵਿੱਚ ਵੀ ਸਿੱਖਾਂ ਦਾ ਜੈਨੋਸਾਈਡ ਇਸ ਧਰਤੀ ਦੇ ਉੱਤੇ ਹੋਇਆ ਪਰ ਨਿਆਂ ਤੇ ਇਨਸਾਫ ਸਿੱਖਾਂ ਨੂੰ ਨਹੀਂ ਮਿਲਿਆ ਵਾ ਅੱਜ ਵੀ ਮੈਂ ਮਾਤਾ ਗੁਰਜੀਤ ਕੌਰ ਨੂੰ ਪਰਸੋਂ ਮਿਲਿਆ ਜਿਹਦੇ ਚਾਰ ਪੁੱਤ ਸ਼ਹੀਦ ਹੋਏ ਪਤੀ ਸ਼ਹੀਦ ਹੋਇਆ ਔਰ ਜਿਹਦੀ ਧੀ ਇੱਕ ਸ਼ਹੀਦ ਹੋਈ ਦੁਨੀਆ ਦੇ ਵਿੱਚ ਐਹੋ ਜੇ ਵਰਤਾਰੇ ਤੁਹਾਨੂੰ ਬਹੁਤ ਘੱਟ ਵੇਖਣ ਨੂੰ ਮਿਲਣਗੇ ਜਦੋਂ ਘਰ ਦੇ ਜਿਹੜੇ ਸੱਤ ਜੀ ਹੋਣ ਉਦੇ ਵਿੱਚੋਂ 6 ਜੀ ਚਲੇ ਜਾਣ ਪਰ ਮਾਤਾ ਕਲੀ ਰਹਿ ਜੇ ਤੇ ਉਹ ਪਰ ਮਾਤਾ ਅੱਜ ਵੀ ਇੱਥੇ ਦਰਬਾਰ ਸਾਹਿਬ ਪ੍ਰਕਰਮਾ ਸੇਵਾ ਕਰਦੀ ਬੜੀ ਚੜ੍ਹਦੀ ਕਲਾ ਵਾਲੀ ਹੈ। ਗੁਰੂ ਪਾਤਸ਼ਾਹ ਨੇ ਸਿੱਖਾਂ ਨੂੰ ਅੰਦਰੋਂ ਬੜੇ ਸਿੱਧਕ ਵਾਲੇ ਬਣਾਇਆ ਬੜੀ ਦ੍ਰਿੜਤਾ ਵਾਲੇ ਬਣਾਇਆ ਔਰ ਸਿੱਖ ਹਮੇਸ਼ਾ ਆਪਣੇ ਗੁਰੂ ਦੇ ਉੱਤੇ ਭਰੋਸਾ ਕਰਦੇ ਆ ਗੁਰੂ ਦੇ ਉੱਤੇ ਭਰੋਸਾ ਕਰਦੇ ਰਹਿਣਗੇ। ਮੈਂ ਜਿੱਥੇ ਉਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਜਿਹੜੇ ਉਦੋਂ ਸ਼ਹੀਦ ਹੋ ਗਏ ਤੇ ਨਾਲ ਹੀ ਮੈਂ ਕੌਮ ਨੂੰ ਅਪੀਲ ਕਰਦਾ ਅੱਜ ਸਮਾਂ ਵਾ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਈ ਅੱਜ ਇਕੱਠੇ ਹੋਣ ਦੀ ਲੋੜ ਆ ਗੁਰਮੁਖ ਬੈਸੋ ਸਫਾ ਪਛਾਈ ਦਾ ਜਿਹੜਾ ਸਿਧਾਂਤ ਆ ਅਸੀਂ ਗੁਰਮੁਖਾਂ ਵਾਂਗ ਬਈਏ ਸਵਾਦ ਕਰੀਏ ਕਿਉਂਕਿ ਕੌਮ ਦੇ ਸਾਹਮਣੇ ਅੱਜ ਚੁਣੌਤੀਆਂ ਬਹੁਤ ਵੱਡੀਆਂ ਚੁਣੌਤੀਆਂ ਨੇ ਸਾਡਾ ਮੂੰਹ ਟੱਡਿਆ ਆ ਬੰਦੀ ਸਿੰਘਾਂ ਦੀ ਗੱਲ ਹੋਵੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜਵਾਨਾ ਦੇ ਮਸਲੇ ਦੀ ਗੱਲ ਹੋਵੇ ਕੌਮ ਪਿਛਲੇ ਲੰਬੇ ਸਮੇਂ ਤੋਂ ਲੜਾਈ ਲੜ ਰਹੀ ਆ ਪਰ ਜਿੰਨਾ ਚਿਰ ਤੱਕ ਅਸੀਂ ਇੱਕ ਮੁੱਠ ਹੋ ਕੇ ਖਾਲਸਾ ਹੀ ਝੰਡੇ ਦੇ ਹੇਠਾਂ ਲੜਾਈ ਨਹੀਂ ਲੜਾਂਗੇ ਉਹਨਾਂ ਚਿਰ ਤੱਕ ਸਾਡੀਆਂ ਕੋਸ਼ਿਸ਼ਾਂ ਨੂੰ ਬਹੁਤਾ ਬੂਰ ਨਹੀਂ ਪੈਣਾ ਮੈਂ ਉੱਥੇ ਵੀ ਅਰਦਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕੌਮ ਦੀ ਏਕਤਾ ਦਾ ਜ਼ਿਕਰ ਕੀਤਾ ਗੁਰੂ ਦਾ ਸੰਦੇਸ਼ ਆ ਜਿਹੜਾ ਉਹ ਇਕੱਤਰ ਮਿਲੋ ਮੇਰੇ ਭਾਈ ਉਹ ਗੁਰੂ ਦਾ ਸੰਦੇਸ਼ ਹੈ ਅਰਦਾਸ ਦੇ ਰਾਈ ਮੈਂ ਚੇਤੇ ਕਰਵਾਇਆ ਕੌਮ ਨੂੰ ਕਿਉਂਕਿ ਮੇਰੀ ਇਹ ਦਲੀ ਸਾ ਹੈ ਇਸ਼ਾਵਾ ਆਹੀਂ ਇੱਕ ਸਾਂਝਾ ਪਰਿਵਾਰ ਆ ਆਨੰਦਪੁਰ ਦੇ ਵਾਸੀ ਆ ਸਰਬੱਤ ਦੇ ਭਲੇ ਦੀ ਸੋਚ ਵਾਲੇ ਆ ਆਪਾਂ ਅੱਜ ਜਦੋਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਆ ਉਹਨਾਂ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰਤੀਆਂ ਕੌਮ ਦੇ ਲਈ ਅਸੀਂ ਵੀ ਮਾੜੇ ਮੋਟ ਮਨ ਭੇਦ ਮਤ ਭੇਦ ਛੱਡ ਕੇ ਅੱਜ ਇਕੱਠੇ ਹੋਈਏ 크ਰੂਸੇਡ ਵਟਾਲੀਏ ਦੇ ਵਿੱਚ ਫੇਰ ਪੋਸਟਰ ਲੱਗੇ ਦਾਅਵੇ ਕੀਤੇ ਜਾ ਰਿਹਾ ਧਰਤੀ ਸਾਡੀ ਆ ਧਰਤੀ ਸਾਡੀ ਆ ਇਹ ਧਰਤੀ ਗੁਰੂਆਂ ਦੀ ਆ ਜਿਹੜੇ ਗੁਰੂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਕੌਮ ਨੂੰ ਇਹਨਾਂ ਮਸਲਿਆਂ ਤੇ ਇਕੱਠੇ ਹੋਣਾ ਪਊਗਾ ਔਰ ਵਿਚਰਨਾ ਪਊਗਾ ਸ਼ਹੀਦ ਕੌਮ ਦਾ ਸਰਮਾਇਆ ਆਪਣੀ ਜਾਨ ਦੇ ਕੇ ਉਹਨਾਂ ਨੇ ਕੌਮ ਦਾ ਝੰਡਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬੋchਤਾ ਨੂੰ ਬਲੰਦ ਰੱਖਿਆ ਅੱਜ ਜੇ ਸ਼ਹੀਦਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਧਰਮੀ ਫੌਜੀਆਂ ਨੂੰ ਵੀ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਆਪਣੇ ਧਰਮ ਦੇ ਮੁਤਾਬਕ ਬਾਅਦ ਵਿੱਚ ਆਪਣੇ ਧਰਮ ਨੂੰ ਪੈਲ ਦਿੱਤੀ ਤੋਂ ਉਹਨਾਂ ਨੂੰ ਯਾਦ ਕਰਦਿਆਂ ਮੈਂ ਕੌਮ ਨੂੰ ਅਪੀਲ ਕਰਦਾ ਆਪਾਂ ਇਕੱਠੇ ਹੋਈਏ ਇਕੱਠੇ ਹੋ ਕੇ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰੀਏ ਔਰ ਸਾਹਮਣਾ ਕਰਦਿਆਂ ਆ ਗੁਰੂ ਸਾਹਿਬ ਦਾ ਜਿਹੜਾ ਪੈਗਾਮ ਉਹਨੂੰ ਸੰਸਾਰ ਪੱਧਰ ਦੇ ਉੱਤੇ ਆਪਾਂ ਲੈ ਕੇ ਜਾਈਏ ਉੱਥੇ ਮੈਂ ਵੀ ਗੱਲ ਕੀਤੀ ਅਰਦਾਸ ਇਸ ਖਿੱਤੇ 'ਚ ਸਦਾ ਸ਼ਾਂਤੀ ਰਹੇ ਇਹ ਗੁਰੂਆਂ ਦਾ ਖਿੱਤਾ ਕਿਉਂਕਿ ਇਹ ਖਿੱਤਾ ਸਦੀਆਂ ਤੋਂ ਆਬਾਦ ਵੀ ਰਿਹਾ ਇੱਥੇ ਧਾਰਮਿਕ ਫਲਸਫੇ ਵਧੇ ਫੁੱਲੇ ਇੱਥੇ ਮਾਨਵਤਾ ਵਧੀ ਇਹ ਉਹੀ ਧਰਤੀ ਆ ਜਿੱਥੇ ਜਿਨ੍ਹਾਂ ਨਾਲ ਸਿਧਾਂਤ ਨਹੀਂ ਸੀ ਭਾਵੇਂ ਮਿਲਦੇ ਔਰ ਉਹਨਾਂ ਦੇ ਤਿਲਕ ਜੰਜੂ ਨੂੰ ਵੀ ਖਤਰਾ ਪਿਆ ਤੇ ਗੁਰੂ ਤੇਗ ਬਹਾਦਰ ਪਾਸ਼ਾ ਦੀ 350 ਸਾਲਾਂ ਹੁਣੇ ਦੀ ਸ਼ਤਾਬਦੀ ਹੋਣੀ ਪਾਸ਼ਾ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਹਾ ਜਾਂਦਾ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿਹਾ ਉਹਨਾਂ ਨੇ ਸ਼ਹਾਦਤ ਦਿੱਤੀ ਤੋਂ ਜਿਹੜੀ ਧਰਤੀ ਦੇ ਉੱਤੇ ਇੰਨੀ ਮਾਨਵਤਾ ਹੋਵੇ ਉੱਥੇ ਹਮੇਸ਼ਾ ਭਾਈਚਾਰਾ ਇਤਿਫਾਕ ਮੁਹੱਬਤ ਜਿਹੜੀ ਆ ਉਹ ਰਹਿਣੀ ਚਾਹੀਦੀ ਮੈਂ ਇਹ ਗੱਲ ਵੀ ਅਰਦਾਸ ਦੇ ਵਿੱਚ ਉੱਥੇ ਕੀਤੀ ਆ ਬਾਕੀ ਅੱਜ ਮੈਂ ਗੁਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਮੈਂ ਪਰਸੋਂ ਵੀ ਇਹ ਗੱਲ ਕਹੀ ਸੀ ਮੇਰਾ ਗੁਰੂ ਦੇ ਉੱਤੇ ਅਟੁੱਟ ਪ੍ਰੋਸਾ ਅਰਦਾਸ ਸਿੱਖ ਦੇ ਜੀਵਨ ਦਾ ਅਹਿਮ ਅੰਗ ਆ ਅਸੀਂ ਜਦੋਂ ਕੋਈ ਵੀ ਅਰਦਾਸ ਕਰਦੇ ਆ ਗੁਰੂ ਅੱਗੇ ਸੱਚੇ ਦਿਲੋਂ ਕਰੀਏ ਪਾਤਸ਼ਾਹ ਅਰਦਾਸ ਸੁਣਦਾ ਮੈਂ ਗੁਰੂ ਦਾ ਸ਼ੁਕਰਾਨਾ ਕਰਦਾ ਅਰਦਾਸ ਸੁਣੀ ਅੱਜ ਦਾ ਇਹ ਜਿਹੜਾ 41ਵਾਂ ਕਲੂ ਘਾਰਾ ਸਾਡਾ ਜੂਨ 1984 ਦਾ ਅਕਾਲ ਤਖਤ ਸਾਹਿਬ ਤੇ ਹਮਲੇ ਨੂੰ ਮਨਾ ਰਹੇ ਆ ਅੱਜ ਬਹੁਤ ਸ਼ਾਂਤਮਈ ਔਰ ਕੌਮੀ ਇਤਿਫਾਕ ਦੇ ਨਾਲ ਤੁਸੀਂ ਉੱਥੇ ਦੇਖਿਆ ਕਿ ਸਾਰਾ ਕੁਝ ਏਲੰਗ ਗਿਆ ਸਾਰਿਆਂ ਨੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਪ੍ਰਵਾਨ ਕਰਦੇ ਹਾਂ ਉੱਥੇ ਪੂਰਨ ਸ਼ਾਂਤਮਈ ਰੱਖੀ ਔਰ ਜਦੋਂ ਮੈਂ ਅਰਦਾਸ ਕੀਤੀ